ਸ਼ਲੋਕ ਮਹੱਲਾ ਪਹਿਲਾ। ਪੁਰੀਆ ਖੰਡਾ ਸਿਰ ਕਰੇ, ਇਕ ਪੈਰ ਧਿਆਏ। ਪੌਣ ਮਾਰ ਮਨ ਜਪ ਕਰੇ, ਸਿਰ ਮੁੰਡੀ ਤਲੈ ਦੇ। ਕਿਸ ਉਪਰ ਉਹ ਟਿਕ ਟਿਕੈ, ਕਿਸਨੋ ਜੋਰ ਕਰੇ। ਕਿਸਨੋ ਕਹੀਐ ਨਾਨਕਾ, ਕਿਸਨੋ ਕਰਤਾ ਦੇ। ਹੁਕਮ ਰਹਾਏ ਆਪਣੈ, ਮੂਰਖ ਆਪ ਗਣੇ। ਮਹੱਲਾ ਪਹਿਲਾ। ਹੈ ਹੈ ਆਖਾਂ ਕੋਟ ਕੋਟ, ਕੋਟੀ ਹੂ ਕੋਟ ਕੋਟ। ਆਖੂੰ ਆਖਾਂ ਸਦਾ ਸਦਾ, ਕਹਿਣ ਨ ਆਵੈ ਤੋਟ। ਨਾ ਹਉ ਥੱਕਾਂ ਨਾ ਠਾਕੀਆ, ਏਵਡ ਰਖਹਿ ਜੋਤ। ਨਾਨਕ ਚਸਿਆ ਚੁਖ ਬਿੰਦ, ਉਪਰ ਆਖਣ ਦੋਸ। ਪੌੜੀ। ਨਾਏ ਮੰਨਿਐ ਕੁਲ ਉਧਰੈ, ਸਭ ਕੁਟੰਬ ਸਬਾਇਆ। ਨਾਏ ਮੰਨਿਐ ਸੰਗਤ ਉਧਰੈ, ਜਿਨ ਹਿਰਦੈ ਵਸਾਇਆ। ਨਾਏ ਮੰਨਿਐ ਸੁਣ ਉਧਰੇ, ਜਿਨ ਰਸਨ ਰਸਾਇਆ। ਨਾਏ ਮੰਨਿਐ ਦੁਖ ਭੁਖ ਗਈ, ਜਿਨ ਨਾਮ ਚਿਤ ਲਾਇਆ। ਨਾਨਕ ਨਾਮ ਤਿਨੀ ਸਾਲਾਹਿਆ, ਜਿਨ ਗੁਰੂ ਮਿਲਾਇਆ। ਸ਼ਲੋਕ ਮਹੱਲਾ ਪਹਿਲਾ। ਸਭੇ ਰਾਤੀ ਸਭ ਦੇਹ, ਸਭ ਥਿਤੀ ਸਭ ਵਾਰ। ਸਭੇ ਰੁੱਤੀ ਮਾਹ ਸਭ, ਸਭ ਧਰਤੀ ਸਭ ਭਾਰ। ਸਭੇ ਪਾਣੀ ਪੌਣ ਸਭ, ਸਭ ਅਗਨੀ ਪਾਤਾਲ। ਸਭੇ ਪੁਰੀਆ ਖੰਡ ਸਭ, ਸਭ ਲੋ ਲੋ ਆਕਾਰ। ਹੁਕਮ ਨਾ ਜਾਪੀ ਕੇਤੜਾ, ਕਹਿ ਨਾ ਸਕੀਜੈ ਕਾਰ। ਆਖਹਿ ਥਕਹਿ ਆਖ ਆਖ, ਕਰ ਸਿਫਤੀ ਵਿਚਾਰ। ਤ੍ਰਿਣ ਨਾ ਪਾਇਓ ਬਪੁੜੀ, ਨਾਨਕ ਕਹੈ ਗਵਾਰ। ਮਹੱਲਾ ਪਹਿਲਾ। ਅੱਖੀਂ ਪਰਣੈ ਜੇ ਫਿਰਾਂ, ਦੇਖਾਂ ਸਭ ਆਕਾਰ। ਪੁੱਛਾ ਗਿਆਨੀ ਪੰਡਿਤਾਂ, ਪੁੱਛਾ ਵੇਦ ਵਿਚਾਰ। ਪੁੱਛਾ ਦੇਵਾਂ ਮਾਨਸਾਂ, ਜੋਧ ਕਰਹਿ ਅਵਤਾਰ। ਸਿੱਧ ਸਮਾਧੀ ਸਭ ਸੁਣੀ, ਜਾਏ ਦੇਖਾਂ ਦਰਬਾਰ। ਅੱਗੈ ਸੱਚਾ ਸੱਚ ਨਾਏ, ਨਿਰਭਉ ਭੈ ਵਿਣਸਾਰ। ਹੋਰ ਕੱਚੀ ਮੱਤੀ ਕੱਚ ਪਿਚ, ਅੰਧਿਆ ਅੰਧ ਵਿਚਾਰ। ਨਾਨਕ ਕਰਮੀ ਬੰਦਗੀ, ਨਦਰ ਲੰਘਾਏ ਪਾਰ। ਪੌੜੀ। ਨਾਏ ਮੰਨਿਐ ਦੁਰਮਤ ਗਈ, ਮਤ ਪ੍ਰਗਟੀ ਆਇਆ। ਨਾਉ ਮੰਨਿਐ ਹਉਮੈ ਗਈ, ਸਭ ਰੋਗ ਗਵਾਇਆ। ਨਾਏ ਮੰਨਿਐ ਨਾਮ ਊਪਜੈ, ਸਹਜੇ ਸੁਖ ਪਾਇਆ। ਨਾਏ ਮੰਨਿਐ ਸਾਂਤ ਊਪਜੈ, ਹਰ ਮਨ ਵਸਾਇਆ। ਨਾਨਕ ਨਾਮ ਰਤਨ ਹੈ, ਗੁਰਮੁਖ ਹਰ ਧਿਆਇਆ। ਸ਼ਲੋਕ ਮਹੱਲਾ ਪਹਿਲਾ। ਹੋਰ ਸ਼ਰੀਕ ਹੋਵੈ ਕੋਈ ਤੇਰਾ, ਤਿਸ ਆਗੈ ਤੁਧ ਆਖਾਂ।
ਅੱਗੇ।
ਹੋਰ ਸ਼ਰੀਕ ਹੋਵੈ ਕੋਈ ਤੇਰਾ, ਤਿਸ ਅੱਗੈ ਤੁਧ ਆਖਾਂ, ਤੁਧ ਅੱਗੈ ਤੁਧੈ ਸਾਲਾਹੀਐ। ਮੈਂ ਅੰਧੇ
ਸਾਲਾਹੀ।
ਤੁਧ ਅੱਗੈ ਤੁਧੈ ਸਾਲਾਹੀ, ਮੈਂ ਅੰਧੇ ਨਾਉ ਸੁਜਾਖਾ। ਜੇਤਾ ਆਖਣ ਸਾਹੀ ਸਬਦੀ, ਭਾਖਿਆ ਭਾਏ ਸੁਭਾਈ। ਨਾਨਕ ਬਹੁਤਾ ਇਹੋ ਆਖਣ, ਸਭ ਤੇਰੀ ਵਡਿਆਈ। ਮਹੱਲਾ ਪਹਿਲਾ। ਜਾਂ ਨਾ ਸਿਆ ਕਿਆ ਚਾਕਰੀ, ਜਾਂ ਜੰਮੇ ਕਿਆ ਕਾਰ। ਸਭ ਕਾਰਨ ਕਰਤਾ ਕਰੇ, ਦੇਖੈ ਵਾਰੂ ਵਾਰ। ਜੇ ਚੁੱਪੈ ਜੇ ਮੰਗਿਐ, ਦਾਤ ਕਰੇ ਦਾਤਾਰ। ਇਕ ਦਾਤਾ ਸਭ ਮੰਗਤੇ, ਫਿਰ ਦੇਖੈ ਆਕਾਰ। ਨਾਨਕ ਏਵੈ ਜਾਣੀਐ, ਜੀਵੈ ਦੇਵਨਹਾਰ। ਪੌੜੀ। ਨਾਏ ਮੰਨਿਐ ਸੁਰਤ ਊਪਜੈ, ਨਾਮੇ ਮਤ ਹੋਈ। ਨਾਏ ਮੰਨਿਐ ਗੁਣ ਉਚਰੈ, ਨਾਮੇ ਸੁਖ ਸੋਈ। ਨਾਏ ਮੰਨਿਐ ਭਰਮ ਕਟੀਐ, ਫਿਰ ਦੁਖ ਨਾ ਹੋਈ। ਨਾਏ ਮੰਨਿਐ ਸਾਲਾਹੀਐ, ਪਾਪਾਂ ਮਤ ਧੋਈ। ਨਾਨਕ ਪੂਰੇ ਗੁਰ ਤੇ ਨਾਉ ਮੰਨੀਐ, ਜਿਨ ਦੇਵੈ ਸੋਈ। ਸ਼ਲੋਕ ਮਹੱਲਾ ਪਹਿਲਾ। ਸ਼ਾਸਤਰ ਵੇਦ ਪੁਰਾਨ ਪੜੰਤਾ, ਪੁਕਾਰੰਤਾ ਅਜਾਣੰਤਾ।
ਹਾਂ ਸਾਧ ਸੰਗਤ ਜੀ, ਇਹ ਆਪ ਜੀ ਨੇ ਜੋ ਉਚਾਰਨ ਸਰਵਣ ਕੀਤਾ ਹੈ, ਧਿਆਨ ਨਾਲ ਸਮਝਣ ਦੀ ਜ਼ਰੂਰਤ ਹੈ। ਪੁਕਾਰੰਤਾ ਅਜਾਣੰਤਾ, ਪੁਕਾਰੰਤਾ ਆਮ ਪਾਠੀ ਬੋਲ ਜਾਂਦੇ ਨੇ, ਜੋ ਕਿ ਗੱਲ ਹੀ ਨਹੀਂ ਬਣਦੀ। ਪੁਕਾਰੰਤਾ, ਪੱਪੇ ਦੀ ਦੁਲੈਂਕੜ ਵੀ ਪੂਰੀ ਬੋਲੀ ਜਾਵੇ ਤੇ ਪੁਕਾਰੰਤਾ ਵੱਖ-ਵੱਖ ਹੋ ਕੇ ਗਲਤ ਵੀ ਨਾ ਹੋ ਜਾਵੇ। ਪੁਕਾਰੰਤਾ ਪੁਕਾਰਦਾ ਹੈ, ਅਜਾਣੰਤਾ ਅਣਜਾਣ ਪੁਰਸ਼। ਹਾਂਜੀ।
ਸ਼ਾਸਤਰ ਵੇਦ ਪੁਰਾਨ ਪੜੰਤਾ, ਪੁਕਾਰੰਤਾ ਅਜਾਣੰਤਾ। ਜਾਂ ਬੂਝੈ ਤਾਂ ਸੂਝੈ ਸੋਈ, ਨਾਨਕ ਆਖੈ ਕੂਕ ਨ ਹੋਈ। ਮਹੱਲਾ ਪਹਿਲਾ। ਜਾਂ ਹਉ ਤੇਰਾ ਤਾਂ ਸਭ ਕਿਛ ਮੇਰਾ, ਹਉ ਨਾਹੀ ਤੂੰ ਹੋਵਹਿ। ਆਪੇ ਸਕਤਾ ਆਪੇ ਸੁਰਤਾ, ਸਕਤੀ ਜਗਤ ਪਰੋਵਹਿ। ਆਪੇ ਭੇਜੇ ਆਪੇ ਸੱਦੇ, ਰਚਨਾ ਰਚ ਰਚ ਵੇਖੈ। ਆਪੇ ਭੇਜੇ ਆਪੇ ਸੱਦੇ, ਰਚਨਾ ਰਚ ਰਚ ਵੇਖੈ। ਨਾਨਕ ਸੱਚਾ ਸੱਚੀ ਨਾਈ, ਸੱਚ ਪਵੈ ਧੁਰ ਲੇਖੈ। ਪੌੜੀ। ਨਾਮ ਨਿਰੰਜਨ ਅਲਖ ਹੈ, ਕਿਉ ਲਖਿਆ ਜਾਈ। ਨਾਮ ਨਿਰੰਜਨ ਨਾਲ ਹੈ, ਕਿਉ ਪਾਈਐ ਭਾਈ। ਨਾਮ ਨਿਰੰਜਨ ਵਰਤਦਾ, ਰਵਿਆ ਸਭ ਠਾਈ। ਗੁਰ ਪੂਰੇ ਤੇ ਪਾਈਐ, ਹਿਰਦੈ ਦੇ ਦਿਖਾਈ। ਨਾਨਕ ਨਦਰੀ ਕਰਮ ਹੋਏ, ਗੁਰ ਮਿਲੀਐ ਭਾਈ।
ਸ਼ਲੋਕ ਮਹੱਲਾ ਪਹਿਲਾ। ਕਾਲ ਹੋਈ ਕੁੱਤੇ ਮੁਹੀ, ਖਾਜ ਹੁਆ ਮੁਰਦਾਰ। ਕੂੜ ਬੋਲ ਬੋਲ ਭੌਂਕਣਾ, ਚੂਕਾ ਧਰਮ ਵਿਚਾਰ। ਜਿਨ ਜੀਵੰਦਿਆ ਪਤ ਨਹੀਂ, ਮੋਇਆ ਮੰਦੀ ਸੋਏ। ਲਿਖਿਆ ਹੋਵੈ ਨਾਨਕਾ, ਕਰਤਾ ਕਰੇ ਸੋ ਹੋਏ। ਮਹੱਲਾ ਪਹਿਲਾ। ਰੰਨਾ ਹੋਈਆ ਬੋਧੀਆ, ਪੁਰਸ ਹੋਏ ਸਈਆਦ। ਸੀਲ ਸੰਜਮ ਸੱਚ ਭੰਨੀ ਸੋਚ, ਸੀਲ ਸੰਜਮ ਸੁਚ ਭੰਨੀ, ਖਾਣਾ ਖਾਜ ਅਹਾਜ। ਸਰਮ ਗਿਆ ਘਰ ਆਪਣੈ, ਪਤ ਉਠ ਚੱਲੀ ਨਾਲ। ਨਾਨਕ ਸੱਚਾ ਏਕ ਹੈ, ਔਰ ਨਾ ਸੱਚਾ ਭਾਲ। ਪੌੜੀ। ਬਾਹਰ ਭਸਮ ਲੇਪਨ ਕਰੇ, ਅੰਤਰ ਗੁਬਾਰੀ। ਖਿੰਥਾ ਝੋਲੀ ਬਹੁ ਭੇਖ ਕਰੇ, ਦੁਰਮਤ ਅਹੰਕਾਰੀ। ਸਾਹਿਬ ਸ਼ਬਦ ਨਾ ਊਚਰੈ, ਮਾਇਆ ਮੋਹ ਪਸਾਰੀ। ਅੰਤਰ ਲਾਲਚ ਭਰਮ ਹੈ, ਭਰਮੈ ਗਾਵਾਰੀ। ਨਾਨਕ ਨਾਮ ਨ ਚੇਤਈ, ਜੂਐ ਬਾਜੀ ਹਾਰੀ। ਸ਼ਲੋਕ ਮਹੱਲਾ ਪਹਿਲਾ। ਲੱਖ ਸਿਉ ਪ੍ਰੀਤ ਹੋਵੈ ਲੱਖ ਜੀਵਨ, ਕਿਆ ਖੁਸ਼ੀਆ ਕਿਆ ਚਾਉ। ਵਿਛੋੜਿਆ ਵਿਸ ਹੋਏ ਵਿਛੋੜਾ, ਏਕ ਘੜੀ ਮਹਿ ਜਾਏ। ਜੇ ਸਉ ਵਰਿਆ ਮਿੱਠਾ ਖਾਜੈ, ਭੀ ਫਿਰ ਕੌੜਾ ਖਾਏ। ਮਿੱਠਾ ਖਾਧਾ ਚਿਤ ਨ ਆਵੈ, ਕੌੜਤਨ ਧਾਏ ਜਾਏ। ਮਿੱਠਾ ਕੌੜਾ ਦੋਵੈ ਰੋਗ, ਨਾਨਕ ਅੰਤ ਵਿਗੁਤੇ ਭੋਗ। ਝਖ ਝਖ ਝਖਣਾ ਝਗੜਾ ਝਾਖ, ਝਖ ਝਖ ਜਾਹਿ ਝਖ ਹੈ ਤਿਨ ਪਾਸ। ਮਹੱਲਾ ਪਹਿਲਾ। ਕਾਪੜ ਕਾਠ ਰੰਗਾਇਆ ਰੰਗ, ਘਰ ਗੱਜ ਕੀਤੇ ਬਾਗੇ ਬਾਗ। ਸਾਧ ਸਹਿਜ ਕਰ ਮਨ ਖੇਲਾਇਆ, ਤੈ ਸਹਿ ਪਾਸਹੁ ਕਹਿਣ ਕਹਾਇਆ। ਮਿੱਠਾ ਕਰ ਕੈ ਕੌੜਾ ਖਾਇਆ, ਤਿਨ ਕੌੜੈ ਤਨ ਰੋਗ ਜਮਾਇਆ। ਜੇ ਫਿਰ ਮਿੱਠਾ ਪੇੜੈ ਪਾਏ, ਤਉ ਕੌੜਤਣ ਚੂਕਸ ਮਾਏ। ਨਾਨਕ ਗੁਰਮੁਖ ਪਾਵੈ ਸੋਏ, ਜਿਸਨੋ ਪ੍ਰਾਪਤ ਲਿਖਿਆ ਹੋਏ।
ਠੀਕ ਹੈ।
ਪੌੜੀ। ਜਿਨ ਕੈ ਹਿਰਦੈ ਮੈਲ ਕਪਟ ਹੈ, ਬਾਹਰ ਧੋਵਾਇਆ। ਕੂੜ ਕਪਟ ਕਮਾਵਦੇ, ਕੂੜ ਪ੍ਰਗਟੀ ਆਇਆ। ਅੰਦਰ ਹੋਏ ਸੋ ਨਿਕਲੈ, ਨਹਿ ਛਪੈ ਛਪਾਇਆ। ਕੂੜੈ ਲਾਲਚ ਲੱਗਿਆ, ਫਿਰ ਜੂਨੀ ਪਾਇਆ। ਨਾਨਕ ਜੋ ਬੀਜੈ ਸੋ ਖਾਵਣਾ, ਕਰਤੈ ਲਿਖ ਪਾਇਆ।